ਸਤਿ ਸ੍ਰੀ ਅਕਾਲ ਬਾਈ ਜੀ, ਮੈਂ ਤੁਹਾਡਾ ਆਪਣਾ ਅੰਮ੍ਰਿਤ ਟੀਵੀ। ਆਪਾਂ ਤੁਹਾਨੂੰ ਦਿਖਾਉਣੇ ਆ ਅੱਜ ਦਾਨੇ ਵਾਲੇ ਵਿਖੇ ਇੱਕ ਬਾਹਰੋਂ ਮਸ਼ੀਨ ਆਈ ਹੈ, ਬਾਈਆਂ ਨੇ ਲਿਆਂਦੀ ਹੈ ਸਾਢੇ ਤਿੰਨ ਕਰੋੜ ਦੀ, ਚਾਰ ਦੀ, ਤੇ ਆਪਣੇ ਪਿੰਡ ਆਈ ਹੈ ਵੀ ਗੱਠਾਂ ਬਣਾਉਣ। ਆਪਾਂ ਦੇਖਦੇ ਹੁੰਦੇ ਸੀ ਪਹਿਲਾਂ YouTube ਤੇ, ਤੇ ਹੁਣ ਆਪਣੇ ਪਿੰਡ ਪਹੁੰਚ ਚੁੱਕੀ ਹੈ। ਤੇ ਜਿਹਨੇ ਦੇਖਣਾ ਆਪਣੀ ਵੀਡੀਓ ਰਾਹੀਂ ਦੇਖ ਸਕਦੇ ਹੋ। ਤੇ ਗੱਠ ਬਾਈ ਆਹ ਪਈ ਹੈ, ਸਾਢੇ ਪੰਜ ਕੁਆਟਰ ਦੀ ਬਣਾਉਂਦੀ ਹੈ। ਹੈਂ, ਆਹ ਫਿਰਦੀ ਹੈ ਮਸ਼ੀਨ, ਚਾਰ ਕੁ ਬਣਾਉਂਦੀ ਹੈ ਕਿੱਲੇ ਦੀਆਂ ਬਾਈ। ਦੇਖੋ ਢੇਰ ਲਾਏ। ਮੈਂ ਤੁਹਾਡਾ ਆਪਣਾ ਅੰਮ੍ਰਿਤ ਟੀਵੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਪਣੇ ਬਲੌਗ ਨਾਲ ਜੁੜਿਆ ਕਰੋ ਬਾਈ, ਨਵੀਆਂ ਨਵੀਆਂ ਤੁਹਾਨੂੰ ਤਕਨੀਕਾਂ ਦਿਖਾਵਾਂਗੇ। ਚਾਰ ਕੁ ਗੱਠਾਂ ਬਣਾਉਂਦੀ ਹੈ ਬਾਈ ਕਿੱਲੇ ਦੀਆਂ ਇਹ। ਹਾਂ, ਐਂ ਵੀ ਲੇਬਰ ਦੀ ਤਾਂ ਹੁਣ ਇਹ 'ਚ ਵੀ ਦਿੱਕਤ ਹੈ ਹੀ ਨਹੀਂ। ਪਹਿਲਾਂ ਲੇਬਰ ਦੀ ਸਮੱਸਿਆ ਬਹੁਤ ਪੈਂਦੀ ਸੀ ਇਹਨਾਂ ਨੂੰ, ਮਸ਼ੀਨਰੀ ਵਾਲਿਆਂ ਨੂੰ, ਬਾਈਆਂ ਨੂੰ, ਵੱਡਿਆਂ ਨੂੰ, ਤੇ ਲੇਬਰ ਤਾਂ ਹੁਣ ਝੰਜਟ ਮੁੱਕ ਗਈ ਹਨਾ, ਜਦੋਂ ਹੁਣ ਇਹ ਤਾਂ ਹਾਈਡਰਾ ਨਾਲ ਹੀ ਚੱਕਣੀਆਂ ਨੇ। ਪਹਿਲਾਂ ਤਾਂ ਮੇਰੇ ਵਰਗਾ ਚੱਕ ਕੇ ਦੋ ਕੋਠੇ ਦੇ ਕੋਲੇ ਧਰ ਲੈਂਦਾ ਸੀ, ਹੁਣ ਉਹ ਵੀ ਜ਼ਮਾਨਾ ਗਿਆ। ਹੁਣ ਨਾ ਇਹ ਪਤੰਦਰ ਨਹੀਂ ਚੱਕੀਂਦੀ ਹੈ, ਨਾ ਧਰੀਂਦੀ ਹੈ। ਹੂੰ ਬਾਣਾ ਪਿਆ ਸਾਫ਼ ਕਰਿਆ। ਤੇ ਆਹ ਫਿਰਦਾ ਜੌਂਡੀਅਰ, ਮਾਨਸਾ ਦਾ ਨੰਬਰ ਹੈ ਬਾਈਆਂ ਦਾ ਇਹਦਾ, ਜੌਂਡੀਅਰ ਦਾ। ਤਕਨੀਕ ਬਾਹਰਲੀ ਹੈ, ਚਾਰ ਕਰੋੜ ਦੀ ਤਕਨੀਕ ਹੈ। ਹੈਂ, ਦੇਖੋ ਕੱਛੂ ਜਿਹਾ ਗੋਲ ਗੱਠ ਨਾਲੋਂ ਵੀ ਇਹ ਚੌਰਸ ਠੀਕ ਹੈ, ਲੱਦਣੀ ਵੀ ਸੌਖੀ ਹੈ, ਲਿਜਾਣੀ ਵੀ ਸੌਖੀ ਹੈ ਹਨਾ। ਦੇਖੋ ਜੀ, ਆਪਣੇ ਬਲੌਗ ਨਾਲ ਜੁੜਿਆ ਕਰੋ ਬਈ, ਵੱਧ ਤੋਂ ਵੱਧ ਨਵੀਆਂ ਤਕਨੀਕਾਂ ਲੈ ਕੇ ਆਵਾਂਗੇ ਤੁਹਾਡੇ ਸਾਹਮਣੇ, ਘਰੇ ਬੈਠਿਆਂ ਨੂੰ ਤੁਹਾਨੂੰ ਦਿਖਾਵਾਂਗੇ ਇਹੋ ਜਿਹੀਆਂ ਚੀਜ਼ਾਂ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬਰ, AMRIT TV DANEWALA blog ਬਈ। ਆਪਾਂ ਬਲੌਗਿੰਗ ਦਾ ਕੰਮ ਹੈ ਆਪਣਾ, ਤੇ ਬਲੌਗਿੰਗ ਕਰਦੇ ਰਹਿੰਦੇ ਆ, ਤੇ ਤੁਹਾਨੂੰ ਨਵੀਆਂ ਨਵੀਆਂ ਜਾਣਕਾਰੀਆਂ ਦਿੰਦੇ ਰਹਿੰਦੇ ਆ। ਤੇ ਦੇਖੋ ਬਈ, ਜਦੋਂ ਗੱਠ ਡਿੱਗਦੀ ਆ ਨਾ ਬਈ, ਧਰਤੀ ਐਂ ਕਰਦੀ ਆ ਜਿਵੇਂ ਦੂਰ ਨਹੀਂ ਬੱਦਲ ਗੱਜਿਆ ਹੁੰਦਾ। ਸੱਤ ਕੁ ਮਿੰਟਾਂ ਦਾ ਬਾਈ ਕਿੱਲਾ ਕੱਢ ਦਿੰਦੀ ਹੈ ਇਹ ਹਨਾ। ਆਹ ਦੇਖੋ ਵੀ ਚਾਰ ਕੁ ਕਿੱਲੇ ਦੀਆਂ ਗੱਠਾਂ ਬਣਾਉਂਦੀ ਹੈ ਇਹ। ਦੋ ਡਰਾਈਵਰ ਨੇ ਬਾਈ, ਏਸੀ ਟਰੈਕਟਰ ਹੈ, ਨਾ ਥੱਕੇ ਨਾ ਅੱਕੇ, ਪਰ ਫੇਰ ਵੀ ਆਪਾਂ ਲਾਏ ਕੇ ਭੈਣਾ ਪੈਂਤੀ ਹਜ਼ਾਰ ਦਾ ਟਰੈਕਟਰ ਤੇ ਪੈਂਤੀ ਦਾ ਡੈਕ ਲਾ ਲੈਂਦੇ ਆ। ਬਾਈਆਂ ਨੇ ਕੁਝ ਵੀ ਨਹੀਂ ਵਿੱਚ ਕਰਿਆ ਹੋਇਆ ਇਹਦੇ, ਮੈਂ ਵਿੱਚ ਚੜ੍ਹ ਕੇ ਦੇਖਿਆ ਹੋਇਆ ਚੰਗੀ ਤਰ੍ਹਾਂ। ਸਕਰੀਨ ਲੱਗੀ ਹੋਈ ਹੈ ਵਿੱਚ, ਦੇਖਦਾ ਵੀ ਕਿਹੜਾ ਪਾਰਟ ਕਦੋਂ ਖੜ ਗਿਆ, ਕੀ ਗੱਲਬਾਤ ਹੈ। ਮਾੜਾ ਧਾਗਾ ਮਸ਼ੀਨ ਨੇ ਛੱਡਿਆ ਸੀ ਤੇ ਉਹਦੀ ਬਾਈ ਨੇ ਸਕਰੀਨ ਤੇ ਕੈਚ ਕਰਿਆ ਤੇ ਨਾਲ ਦੀ ਨਾਲ ਉਹਨੇ ਮਸ਼ੀਨ ਰੋਕੀ ਤੇ ਧਾਗਾ ਪਾਇਆ ਤੇ ਚਾਰ ਰੀਲਾਂ ਉੱਧਰ ਪਾ ਦਿੱਤੀਆਂ, ਚਾਰ ਉੱਧਰ, ਦੁਬਾਰੇ ਫੇਰ ਚਲਾਤੀ। ਤੇ ਆਏਂ ਆ ਬਾਈ, ਇੰਡੀਆ 'ਚ ਵੀ ਇਹ ਕੰਮ ਹੋਣ ਲੱਗ ਗਿਆ ਬਾਹਰਲੇ ਦੇਸ਼ਾਂ ਦਾ। ਇੱਥੇ ਬਈ ਗੋਰਾ ਆਇਆ ਸੀ ਮਸ਼ੀਨ ਨੂੰ ਜਦੋਂ ਪਹੁੰਚ ਕਰੀਏ ਇਹਨਾਂ ਨੂੰ ਦੱਸਣ, ਟਰਾਇਲ ਦੇਣ ਵੀ ਐਂ ਕਰ ਲਓ। ਇਹ ਪਤੰਦਰ ਗੋਰੇ ਤੋਂ ਪਹਿਲਾਂ ਹੀ ਜਾਣਦੇ ਸੀ। ਇਹ ਕਹਿੰਦੇ ਨਹੀਂ ਇੱਥੋਂ ਨਹੀਂ ਐਂ ਜੀ ਐਂ ਹੁੰਦਾ। ਗੋਰਾ ਵੀ ਹੈਰਾਨ ਹੋ ਗਿਆ ਵੀ ਹੈਂ ਤਕਨੀਕ ਬਾਹਰਲੀ ਹੈ ਯਾਰ, ਤੇ ਦੱਸੀ ਇਹ ਆਪਾਂ ਨੂੰ ਜਾਂਦੇ ਨੇ। ਸੋ ਇੰਡੀਆ ਵਾਲਿਆਂ ਦਾ ਬਈ ਦਿਮਾਗ ਬਹੁਤ ਹੈ, ਥੋੜ੍ਹਾ ਜਿਹਾ ਗਰੀਬੀ ਵੱਲੋਂ ਜ਼ਰੂਰ ਆਪਾਂ ਮਾਰੇ ਜਾਂਦੇ ਹਾਂ, ਗਰੀਬੀ ਦੇ ਦਾਵਾ, ਜ਼ਮੀਨਾਂ ਘੱਟ ਨੇ, ਪ੍ਰਾਪਰਟੀਆਂ ਆਪਣੇ ਕੋਲ ਘੱਟ ਨੇ, ਇੰਨੀ ਬੱਟੀ ਨੇ, ਇਸ ਕਰਕੇ ਆਪਾਂ ਦਿਲ ਵੱਡੇ ਨੇ ਆਪਣੇ ਇੰਡੀਆ ਵਾਲਿਆਂ ਦੇ, ਥੋੜ੍ਹੇ ਜਿਹੇ ਬਈ ਦਿਲ ਵੱਡੇ ਨੇ, ਉਹਦਾ ਕਰਕੇ ਦਿਮਾਗ ਵੀ ਹੈਗੇ ਨੇ। ਤੇ ਆ ਗਿਆ ਬਈ ਤੇਰੇ ਕੋਲੇ ਜਮਾਂ ਬਾਈਆਂ ਨੂੰ ਚਾਹ ਪਾਣੀ ਲਿਆਂਦਾ ਹੋਇਆ, ਉਧਰ ਇੱਕ ਡਰਾਈਵਰ ਪੀ ਜਾਂਦਾ। ਤੇ ਆਹ ਦੇਖੋ ਬੱਟਾਂ ਬੁੱਟਾਂ ਦੇ ਜ਼ਰੂਰ ਡੋਲਾ ਖਾਂਦੀ ਹੈ, ਦੇਖੋ ਨਹੀਂ ਤਾਂ ਕੜੱਚ ਖੁੱਲਾ ਘੈਂ ਕਰਦੀ ਹੈ ਸਿੱਟ ਕੇ ਨਾ ਗੱਠ ਨੂੰ। ਦੇਖੋ ਵੀ ਧਰਤੀ ਵੀ ਨਾ ਮੈਨੂੰ ਲੱਗਦਾ ਜਿੱਥੋਂ ਦੀ ਇਹ ਲੰਘ ਗਿਆ ਰੋਟਰੀ ਕੋਟਰ 'ਚ ਵੀ ਥੋੜ੍ਹਾ ਜਿਹਾ ਵਜਨ ਘੱਟ ਹੋਊਗਾ, ਛੈਂ ਛੈਂ ਕਰਦੀ ਹੈ। ਵਧੀਆ ਕੰਮ ਹੈ ਬਾਈਆਂ ਦਾ, ਕਰਚਿਆਂ ਤੇ ਡਿਪੈਂਡ ਹੈ। ਜੇ ਹੁਣ ਕਰਚੇ ਆਪਾਂ ਸ਼ੌਂਕ ਨਾਲ ਵੱਢੇ ਆਪਦੇ, ਗੱਲ ਫਿਰ ਉੱਥੇ ਹੀ ਆ ਜਾਂਦੀ ਹੈ ਬਈ। ਜੇ ਪੋਸਤ ਦਾ ਚਮਚਾ ਲਾਇਆ ਹੋਵੇ ਤੇ ਕਰਚੇ ਚੱਜ ਨਾਲ ਵੱਢੇ ਹੋਣ, ਇਹਦੀ ਭੈਣ ਨੂੰ ਛੱਟ ਕੇ ਥੱਲੇ ਕਰਚੇ, ਤੇ ਬਸ ਫੇਰ ਗੱਲਾਂ ਹੀ ਤੁਰ ਜਾਂਦੀਆਂ, ਫੇਰ ਤਾਂ ਭਾਵੇਂ ਜ਼ੀਰੋ ਡਰਿਲ ਮਾਰ ਲਾ। ਹੁਣ ਜਿਹੜਾ ਮਾੜਾ ਮੋਟਾ ਜਿਹਾ ਇਹ ਰਹਿੰਦਾ, ਇਹ ਥੋੜ੍ਹਾ ਜਿਹਾ ਕਰਚੇ ਦੀ ਬਦੌਲਤ ਰਹਿ ਜਾਂਦਾ। ਜਦੋਂ ਹੁਣ ਕਰਚੇ ਵਾਲੇ ਨੂੰ ਆਪਾਂ ਕਹਿ ਕੇ ਤੁਰ ਜਾਂਦੇ ਹਾਂ ਤੇ ਰੋਟੀ ਨਹੀਂ ਲੈ ਕੇ ਟੁੱਕ ਨਹੀਂ ਆਉਂਦੇ ਬਾਈ, ਉਦੋਂ ਫਿਰ ਆਹੀ ਕੁਛ ਹੋ ਜਾਂਦਾ। ਤੇ ਕੋਲੇ ਖੜ੍ਹ ਕੇ ਆਪਾਂ ਕੰਮ ਕਰਾਇਆ ਕਰੋ। ਤੇ ਬਹੁਤ ਬਹੁਤ ਮੈਂ ਤਾਂ ਕਹਿੰਦਾ ਬਾਈਆਂ ਦਾ ਧੰਨਵਾਦ, ਇਹਨਾਂ ਨੇ ਇੰਡੀਆ 'ਚ ਇਹਨਾਂ ਨੇ ਕੰਮ ਸ਼ੁਰੂ ਕੀਤਾ। ਤੇ ਹੁਣ ਆਪਣੇ ਬੰਨੀ ਆ ਰਿਹਾ ਬਾਈ, ਦੇਖਦੇ ਹਾਂ ਜੇ ਕੋਈ ਗੱਲਬਾਤ ਕਰਨ ਲੱਗਿਆ ਤਾਂ ਜ਼ਰੂਰ ਕਰਾਂਗੇ। ਤੇ ਵੀਡੀਓ ਨੂੰ ਬਾਈ ਬਣ ਕੇ ਸਾਰਿਆਂ ਤੱਕ ਪਹੁੰਚਾ ਦਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ, ਦੱਸ ਦਿਆ ਕਰੋ ਵੀ ਸਾਨੂੰ ਵਧੀਆ ਲੱਗਿਆ ਜਾਂ ਕਿਵੇਂ ਲੱਗਿਆ, ਹਨਾ, ਉਸ ਹਿਸਾਬ ਦੀ ਗੱਲਬਾਤ ਹੋ ਜਾਂਦੀ ਹੈ। ਤੇ ਹੁਣ ਆਹ ਦੂਸਰੇ ਵਾਹਣ ਤੇ ਲੱਗਦਾ ਹੈਗਾ ਖਿੱਚਤੀ, ਲਓ ਜੀ ਪੈਂਦੀ ਆ ਧਮਾਲ, ਲਓ ਜੀ। ਕਿਉਂ ਐਵੇਂ ਨੀ ਅੰਮ੍ਰਿਤ ਟੀਵੀ ਵਾਲਾ ਤੁਹਾਡੇ ਪਿੱਛੇ ਖੇਤਾਂ 'ਚ ਫਿਰਦਾ ਬਾਈ, ਤੁਹਾਡੇ ਪਿੱਛੇ ਹੀ ਫਿਰਦੇ ਆ। ਕਰਦਿਆ ਕਰੋ ਲਾਇਕ ਸ਼ੇਅਰ ਕਮੈਂਟ ਜ਼ਰੂਰ ਕਰਦਿਆ ਕਰੋ ਵੀਰ ਬਣ ਕੇ। ਬਹੁਤ ਤਕੜੀ ਚੀਜ਼ ਦਿਖਾਈ ਹੈ ਸਾਨੂੰ ਅੱਜ। ਪਹਿਲਾਂ ਤਾਂ ਥਾਂ ਥਾਂ ਗੱਠਾਂ ਪਈਆਂ ਹੁੰਦੀਆਂ ਸੀਗੀਆਂ, ਹੁਣ ਥੋੜ੍ਹਾ ਜਿਹਾ ਵੱਡੀਆਂ ਕਰਕੇ ਇਹਨਾਂ ਨੂੰ ਕੋਈ ਚੱਕਦਾ ਵੀ ਨਹੀਂ, ਧਰਦਾ ਵੀ ਨਹੀਂ, ਚੋਰੀ ਵੀ ਨਹੀਂ ਹੁੰਦੀਆਂ, ਹਨਾ। ਇੰਨੀ ਵਿਚਾਰਿਆਂ ਨੇ ਮਿਹਨਤ ਕਰੀ ਹੈ, ਜੇ ਹੁਣ ਉਹਨਾਂ ਦੀ ਸਾਢੇ ਪੰਜ ਕੁਆਂਟਲ ਦੀ ਇੱਕ ਗੱਠ ਚੋਰੀ ਹੋ ਗਈ, ਮੰਨ ਲਾ ਵੀ ਕਿੰਨੇ ਪੈਸਿਆਂ ਦਾ ਨੁਕਸਾਨ ਹੋ ਜੂ, ਹਨਾ। ਤੇ ਇੱਕ ਤਾਂ ਉਹ ਝੰਜਟ ਗਿਆ ਹੁਣ, ਤੇ ਹੁਣ ਬਾੜ ਲਈ ਇਹਨਾਂ ਨੇ ਇੱਕ ਦੂਜੇ ਗੁਆਂਢੀਆਂ ਦੇ, ਤੇ ਸਾਰਿਆਂ ਨੂੰ ਵਿਹਲਾ ਕਰਕੇ ਜਾਣਗੇ ਬਈ। ਇੱਕ ਸੌ ਦਸ ਕਿੱਲਿਆਂ ਦੀ ਰੋਜ਼ ਦੀ ਟੱਪਣਾ ਇਹਨੇ। ਤੇ ਆਪਣੇ ਰੋਜ਼ ਮੈਨੂੰ ਮੇਰੇ ਹਿਸਾਬ 'ਚ ਚਾਰ ਮਸ਼ੀਨਾਂ ਇੱਕ ਸੌ ਦਸ ਕਿੱਲੇ ਵੱਢਦੀਆਂ ਹੋਣਗੀਆਂ, ਤੇ ਮਗਰ ਦੀ ਮਗਰ ਹੀ ਇਹ ਮਸ਼ੀਨ ਫਿਰਦੀ ਹੈ। ਸੋ ਕੈ ਤਰੀਕ ਹੋ ਗਈ ਅੱਜ? ਪੱਚੀ ਛੱਬੀ ਤਰੀਕ ਹੋ ਗਈ ਬਾਈ, ਪੱਚੀ ਤਰੀਕ ਹੋ ਗਈ ਤੇ ਛੱਬੀ ਨੂੰ ਆਪਾਂ ਵੀਡੀਓ ਪਾਵਾਂਗੇ।
ਨਾਲ ਦੀ ਨਾਲ ਹੀ ਗੱਠਾਂ ਚੱਕੀ ਜਾਂਦੇ ਨੇ। ਤੇ ਐ ਹਿਸਾਬ ਲਾ ਲਓ ਵੀ ਪ੍ਰਦੂਸ਼ਣ ਤੋਂ ਆਪਾਂ ਕਿੰਨੇ ਰਹਿਤ ਹੋ ਗਏ, ਹਨਾ ਬਈ। ਅੱਜ ਕੱਲ੍ਹ ਤਾਂ ਆਪਣੇ ਅੱਖਾਂ ਫੁੱਟਣ ਲੱਗ ਜਾਂਦੀਆਂ ਉਹਨਾਂ ਦੇ ਨਾਲ, ਧੂਏ ਨਾਲ। ਕਿੱਥੇ ਆਉਣਾ ਹੈ ਦੇਖੋ, ਸੂਰਜ ਚੰਦਰਮਾ ਦੇਵਤਾ ਆਪਣੇ ਉੱਪਰ ਖੜੇ ਨੇ, ਟਾਹਲੀ ਵਿੱਚ ਦੀ ਦੀਂਹਦੇ ਨੇ। ਇਹ ਵੀ ਕੰਜਰ ਦਾ ਕਲੋਲਾਂ ਕਰਦਾ, ਕਹਿੰਦਾ ਹੁਣ ਮੇਰਾ ਕੀ ਕਰ ਲਿਆ, ਮੈਂ ਐਡੀਆਂ ਐਡੀਆਂ ਮਸ਼ੀਨਾਂ ਲਿਆ, ਹਨਾ। ਤੇ ਬਾਈ ਬਣ ਕੇ ਧੰਨਵਾਦ ਜੀ ਸਾਰਿਆਂ ਦਾ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਜੀ।